ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰ ਭੈਣ ਭਰਾਵਾਂ ਨੂੰ, ਜਗਰਾਜ ਡੇਅਰੀ ਫਾਰਮ ਤੇ ਬਹੁਤ ਬਹੁਤ welcome ਆ। ਅੱਜ ਵੀਰ ਕੋਲ ਪਹੁੰਚੇ ਆ ਚਾਰ ਵੈੜਾਂ, ਜਿਹਨੂੰ ਕਹਿੰਦੇ ਆ ਨਗੀਨੇ ਟੋਪ ਟੋਪ ਦੇ, ਜਰਸੀਆਂ, ਡੱਬੀਆਂ, ਕਾਲੀਆਂ, ਪੂਰੀਆਂ ਟੋਪ ਟੋਪ ਦੀਆਂ ਗਾਈਆਂ ਵੀਰ ਕੋਲ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਠੀਕ ਠਾਕ ਜੇ?
ਬਹੁਤ ਵਧੀਆ ਜੀ, ਕਿਰਪਾ ਆਪਣੀ, ਸੁਣਾਓ ਜੀ।
ਹਾਂਜੀ ਹਾਂਜੀ, ਵਧੀਆ ਵਧੀਆ ਵੀਰ ਜੀ। ਕਿੰਨੀਆਂ ਵੈੜਾਂ ਫਿਰ ਅੱਜ ਆਪਣੇ ਕੋਲ?
ਵੀਰ ਜੀ, ਆਪਣੇ ਕੋਲ ਅੱਜ ਚਾਰ ਨਗ ਨੇ, ਸਾਰੇ ਗਰਮੀਆਂ ਵਾਲੇ ਤੋਹਫੇ ਜਿਨ੍ਹਾਂ ਨੂੰ ਕਹਿੰਦੇ ਆ।
ਚਲੋ ਵਧੀਆ ਵਧੀਆ। ਫਰਿੱਜਾਂ ਲੈਣਤੀਆਂ ਫਿਰ ਅੱਜ?
ਫਰਿੱਜਾਂ, ਫਰਿੱਜਾਂ ਜੀ, ਫਰਿੱਜਾਂ।
ਚਲੋ ਵਧੀਆ ਵਧੀਆ ਜੀ।
ਹਾਂਜੀ।
ਆ ਦੱਸੋ ਵੀਰ ਜੀ ਵੈੜ ਬਾਰੇ।
ਇਹ ਵੀਰ ਜੀ ਰਾਤ ਦੀ ਸੂਈ ਆ।
ਹਾਂਜੀ।
ਦੂਜਾ ਸੂਆ, ਥੋੜੀ ਜਿਹੀ ਕੰਡਾ ਕੁ ਭਰ ਲਈ ਆ, ਬਾਕੀ ਠੰਡੀ ਠੁੰਡੀ ਬਾਹਲੀ ਜ਼ਿਆਦੀ। ਥਣ ਥੁਣ ਬਹੁਤ ਸੋਹਣਾ।
ਬਾਲੀ ਥਣ ਥੁਣ ਬਹੁਤ ਸੋਹਣਾ ਲੱਗਾ, ਜਿਹੜਾ ਥਣ ਭਾਂਡਾ ਬਹੁਤ ਵਧੀਆ, ਥਣ ਵੀ ਬਹੁਤ ਵਧੀਆ, ਚਵਾਈ ਵਾਲਾ ਥਣ, ਅਸਲ ਥਣ।
ਥਣ ਵੇਖੋ ਨੋਕ ਵਾਲਾ, ਨੋਕ ਵਾਲਾ ਥਣ ਜੇ। ਤੇ ਵੱਛੀ ਕੋ 12 ਕਿਲੋ ਬੌਲਾ ਹੋਏਗਾ ਦੋ ਡੰਗ ਦਾ, ਕੱਲ ਦੀ ਸੂਈ ਆ।
ਅੱਛਾ ਵੀਰ ਜੀ, ਠੀਕ ਆ, ਠੀਕ ਆ ਵੀਰ ਜੀ।
ਹਾਂਜੀ ਹਾਂਜੀ। ਤੇ ਦੁੱਧ 16 17 ਕਿਲੋ ਖੁੱਲਾ ਚਵਾ ਜੂ ਰਮਾਨ।
ਬਿਲਕੁਲ ਬਿਲਕੁਲ ਵੀਰ ਜੀ, ਵੱਡੀ ਵੈੜ ਆ, ਨਾਲੇ ਇਹਨੇ ਨਹੀਂ ਚਵਾਉਣਾ ਤੇ ਹੋਰ ਕਿਹਨੇ ਚਵਾਉਣਾ।
ਹਾਂਜੀ, ਵੱਡੀ ਜੀ ਵੱਡੀ ਆ, ਬਰੀਡ ਬਰੂਡ ਚੰਗੀ ਆ ਸਪੈਸ਼ਲ
ਬਰੀਡ ਚੰਗੀ, ਬਸ ਇਹ ਆ ਕਿ 2-4 ਦਿਨ ਸਾਂਭੀ ਗਈ ਕਿ ਵੀਰ ਭਰਾ ਨੇ ਐ ਪੱਠੇ ਪੁੱਠੇ ਪਾਏ ਤੇ ਗਾਈ ਚੱਲੂ ਚੰਗੀ।
ਸਾਂਭਣ ਵਾਲੀ। ਹਾਂਜੀ ਹਾਂਜੀ ਹਾਂਜੀ।
ਥਣ ਭਾਂਡਾ ਬਹੁਤ ਜ਼ਿਆਦਾ ਵਧੀਆ, ਜਿਹਨੂੰ ਕਹਿੰਦੇ ਥਣ ਥੁਣ ਵਧੀਆ ਲੱਗਾ।
16 17 ਕਿਲੋ ਦੀ ਔਟ ਨਾਲ ਕੋਈ ਵੱਛੀ ਲੈ ਜੇ, ਖੁੱਲਾ ਦੁੱਧ ਭਰ ਜੂਗੀ ਵੀਰ ਜੀ।
ਹਾਂਜੀ ਹਾਂਜੀ ਹਾਂਜੀ, ਠੀਕ ਆ, ਠੀਕ ਆ ਵੀਰ ਜੀ।
ਹਾਂਜੀ ਹਾਂਜੀ ਹਾਂਜੀ।
ਤੇ ਵੀਰ ਜੀ ਇਹਦਾ ਫਿਰ ਕਰੀਏ ਮੁੱਲ ਜਿਹੜਾ ਜਾਇਜ਼ ਆ ਜਾਣ ਵਾਲੇ।
ਮੁੱਲ ਵੀ ਜੀ ਆਪਣੇ ਨਾਰਮਲ ਹੀ ਹੁੰਦੇ ਆ। ਰੇਟ ਇਹਦਾ ਭਾਵੇਂ 55,000 ਕਰਾ ਲਓ, 52, ਵੱਛੀ ਦੋ ਘੱਟ 50 ਦੀ ਦੇ ਦਾਂਗੇ, 48,000 ਦੀ ਜੈਸ ਨੋ ਹੋ ਜਾਏਗੀ।
ਠੀਕ ਆ ਵੀਰ ਜੀ, ਠੀਕ ਆ, ਬਹੁਤ ਵਧੀਆ ਰੇਟ ਵੀਰ ਜੀ, ਗਰਮੀ ਵਾਲੀ ਨਾਲੇ ਤੋਹਫਾ ਵਾ ਇਹ ਇੱਕ ਹਿਸਾਬ ਦਾ, ਫਰਿੱਜ ਵਾ ਕੇ ਇੱਕ।
ਹਾਂਜੀ ਹਾਂਜੀ। ਬਿਲਕੁਲ ਵੱਡੀ ਵੈੜ ਇਹਨੇ ਕੋਈ ਛੋਟੀ ਜੀ ਵੈੜ ਜਾਣੇ, ਵੱਡੀ ਵੈੜ ਜੇ।
ਹਾਂਜੀ ਹਾਂਜੀ, ਵੱਡੀ ਫੁੱਲ ਕੱਦ ਜਿਹਨੂੰ ਕਹਿੰਦੇ ਆ, ਨਾ ਕੋਈ ਇਹਨੂੰ ਆਪਣੀ ਲੱਗਣੀ ਹੈ ਗਰਮੀ, ਐ ਪੂਰੀ ਓਕੇ ਰਿਪੋਰਟ।
ਹਾਂਜੀ ਹਾਂਜੀ ਹਾਂਜੀ। ਬਿਲਕੁਲ ਬਿਲਕੁਲ, ਜਿਹੜੀ ਗਰਮੀ ਝੱਲਣ ਵਾਲੀਆਂ ਨੇ ਕਿ ਵੈੜਾਂ ਸਾਰੀਆਂ।
ਹਾਂਜੀ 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 ਹਾਂਜੀ, ਬਹੁਤ ਵਧੀਆ ਵੈੜ।
ਹਾਂਜੀ ਹਾਂਜੀ।
ਤੇ ਆਹ ਦੂਜੀ ਵੀਰ ਜੀ,
ਇਹ ਵੀ ਜੀ ਪੰਜਾਬ ਵਾਲੀ ਜਰਸੀ ਜੇ।
ਆਹ ਤੇ ਨਗੀਨਾ ਹੀ ਲੈਂਦਾ ਤੁਸੀਂ।
ਇਹ ਕੋਈ ਹਫਤਾ 10 ਦਿਨ ਖੜਦੀ ਹੈ, ਬਹੁਤ ਸੋਹਣੀ ਬਣੂਗੀ ਥੱਲਿਓਂ।
ਠੀਕ ਹੈ ਵੀਰ ਜੀ, ਠੀਕ ਹੈ।
ਢਿੱਲਾਂ ਢੁੱਲਾਂ ਬਹੁਤ ਚੰਗੀਆਂ ਨੇ, ਥਣ ਦੀ ਕੁਆਲਿਟੀ ਬਹੁਤ ਸਪੈਸ਼ਲ ਲੱਗੀ ਹੈ ਤੇ ਠੰਡੀ ਠੰਡੀ ਬਾਹਲੀ ਜ਼ਿਆਦਾ।
ਹਾਂਜੀ ਹਾਂਜੀ ਹਾਂਜੀ, ਬਹੁਤੀ ਇਹ ਤੇ ਜਿਹਨੂੰ ਕਹਿੰਦੇ ਪਿਓਰ ਜਰਸੀ ਆ ਇਹ ਪੰਜਾਬ ਵਾਲੀ, ਐ ਕੱਦ ਕੁੱਦ ਵੀ ਫੁੱਲ।
ਤੇ ਜਰਸੀ ਪੰਜਾਬ ਵਾਲੀ ਜਿਹਨੂੰ ਅਸੀਂ ਕਹਿ ਦਿੰਦੇ ਉਹ ਜੇ। ਫੇਸ ਦੀ ਕੁਆਲਿਟੀ ਚੈੱਕ ਕਰਾਓ ਮਾੜੀ ਜੀ ਇਹਨਾਂ ਨੂੰ।
ਹਾਂਜੀ ਹਾਂਜੀ, ਐ ਵੇਖੋ ਕਿੰਨਾ।
ਕੰਨ ਛੋਟਾ, ਬੋਦੀ ਉੱਚੀ ਲੱਗੀ, ਮੱਥੇ 'ਚ ਡੂੰਘ ਮੋਟੀ ਅੱਖ ਆ।
ਹਾਂਜੀ ਹਾਂਜੀ ਹਾਂਜੀ, ਬਹੁਤ ਸੋਹਣੀ ਜਰਸੀ ਜਿਹਨੂੰ ਕਹਿ ਦਿੰਦੇ ਪੰਜਾਬ ਵਾਲੀ।
ਤੇ ਬਾਕੀ ਇਹ ਨਹੀਂ ਵੀ ਨਾਰਮਲ ਛੋਟਾ ਜਰਸੀ ਹਿਮਾਚਲ ਵਾਲੀ ਨਹੀਂ, ਪੰਜਾਬ ਵਾਲੀ ਵੱਡੇ ਕੱਦ ਦੀ, ਫੁੱਲ ਵਜਨ ਜਿਹੜਾ ਇਹਦਾ ਬੈਠਦਾ ਹੈਗਾ।
ਬਿਲਕੁਲ ਬਿਲਕੁਲ, ਬਣੂ ਚੰਗੀ ਏ।
ਬਹੁਤ ਚੰਗੀ ਬਣਨੀ ਜੀ।
ਹਾਂਜੀ, ਦੁੱਧ ਵੀ ਚੰਗਾ ਜਿਹੜਾ ਕੱਢੂਗੀ ਹਨਾ।
ਹਾਂਜੀ ਹਾਂਜੀ। ਬਾਕੀ ਜਦੋਂ ਤਿਆਰ ਹੋਈ ਵੱਛੀ ਤੁਹਾਨੂੰ ਪਤਾ ਫੇਰ ਦੱਸਦੀ ਜੀ।
ਹਾਂਜੀ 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 ਭਾਜੀ, ਨਾਲੇ ਜਿਹੜੀ ਮੇਨ ਗੱਲ ਆ, ਮੇਨ ਗੱਲ ਤੇ ਬਰੀਡ ਤੇ ਆ।
ਬਰੀਡ ਤੇ ਬਰੀਡ ਵਾਲੀਆਂ ਵੱਛੀਆਂ ਤੁਹਾਨੂੰ ਪਤਾ ਦੁੱਧ ਕੱਢਦੀਆਂ ਹੀ।
ਕੱਢਦੀਆਂ ਕੱਢਦੀਆਂ ਵੀਰ ਜੀ, ਦੁੱਧ ਕੱਢਦੀਆਂ ਕੱਢਦੀਆਂ।
ਹਾਂਜੀ ਹਾਂਜੀ
ਨਾਲੇ ਬਹੁਤ ਸੋਹਣੀ ਵੈੜ ਆ ਵੀਰ ਕੋਲ, ਗਰਮੀਆਂ ਵਾਲੀ ਆ।
ਹਾਂਜੀ। ਢਾਂਚਾ ਢੂੰਚਾ ਬਹੁਤ ਸੋਹਣਾ ਲੱਗਾ ਵੈੜ ਨੂੰ।
ਹਾਂਜੀ ਹਾਂਜੀ, ਥਣ ਥੁਣ ਬਹੁਤ ਵਧੀਆ ਲੱਗਾ, ਵੇਖ ਲਓ ਵੀਰ ਜੀ।
ਹਾਂਜੀ
ਤੇ ਵੀਰ ਜੀ ਇਹਦਾ ਫਿਰ ਰੇਟ ਕਰੀਏ ਜਾਇਜ਼ ਆ ਜੀ।
ਵੀਰ ਜੀ, ਜੇ ਤੇ ਇਹ ਤਿਆਰ ਹੋਈ ਹੋਏ ਜਾਂ ਬੱਚਾ ਦਿੱਤਾ ਹੋਏ ਵੈੜ ਨੇ, ਫੇਰ ਤੇ ਵੈੜ ਹੈ 65 ਤੋਂ 70 ਹਜ਼ਾਰ ਦੀ।
ਬਿਲਕੁਲ ਸਹੀ ਗੱਲ ਜੀ।
ਤੇ ਇਸ ਟਾਈਮ ਵੀਰ ਜੀ ਇਹਦਾ ਮੁੱਲ ਕਰਾ ਲਓ ਤੁਸੀਂ 60, ਵੱਛੀ ਦੇ ਦਈਏ 55,000 ਦੀ ਜੈਸ ਨੋ ਹੀ।
ਚਲੋ ਵੀਰ ਜੀ ਕਰ ਦਈਏ ਥੋੜਾ ਬਹੁਤਾ ਮਾਨਤਾਨ।
ਕੋਈ ਗੱਲ ਨਹੀਂ ਵੀਰ ਜੀ, ਕਰ ਦਾਂਗੇ ਮਾਣ ਕਰਾਓ, ਕੋਈ ਗੱਲ ਨਹੀਂ, ਕਰ ਦਾਂਗੇ।
ਠੀਕ ਹੈ, ਕੋਈ ਵੀਰ ਭਰਾ ਆਊਗਾ ਤੇ ਜ਼ਰੂਰ ਮਾਨਤਾਨ ਹੋਊਗਾ। ਬਾਕੀ ਵਸ਼ੀ ਕਿੱਥੇ ਮੁੱਕ ਜਾਣੀ ਆ।
ਕੋਈ ਵੀਰ ਫੋਨ ਲਾਵੇ, ਪਤਾ ਨਹੀਂ ਕਿੱਥੇ ਮੁੱਕ ਜਾਣੇ ਸੌਦੇ।
ਹਾਂਜੀ ਹਾਂਜੀ, ਬਾਕੀ ਵਸ਼ੀ ਜਿਹੜੀ ਆ ਪੂਰੀ ਐ ਕੱਦ ਵਜਨ ਵਾਲੀ ਆ, ਜਰਸੀ ਜਿਹਨੂੰ ਪਿਓਰ ਕਹਿ ਦਿੰਦੇ ਆ, ਐ ਪੂਰੀ ਬੂਥੀ ਬਾਥੀ ਵਧੀਆ ਆ।
ਹਾਂਜੀ, ਸੌਦੇ ਪਤਾ ਨਹੀਂ ਕਿੱਥੇ ਮੁੱਕ ਜਾਣੇ। ਫੁੱਲ ਵਜਣ ਆ ਜੀ, ਵੇਖੋ ਆਪਣੀ ਜਿੱਡੀ ਹਾਈਟ ਇਹਦੀ। ਹਾਂਜੀ ਹਾਂਜੀ।
ਆਹ ਦੂਜੇ ਤੀਜੇ ਨੰਬਰ ਤੇ ਆ ਗਈ ਵੀਰ ਜੀ।
ਆਹ ਤੀਜੇ ਨੰਬਰ ਤੇ ਵੀਰ ਜੀ, ਇਹ ਵੀ ਕਰਾਸ ਪਾਣੇ ਜਰਸੀਆਂ ਦਾ ਤੋਂ ਆਪਣਾ ਜਰਸੀ 'ਚ ਆ ਜਾਂਦੀ ਹੈ।
ਅੱਜ ਫਿਰ ਵੀਰ ਜੀ ਗਰਮੀ ਵਾਲੇ ਤੋਹਫੇ ਹੀ ਲਿਆਂਦੇ ਆ।
ਗਰਮੀਆਂ ਵਾਲਾ ਤੋਹਫਾ, ਇਹਦਾ ਫੇਸ ਫੂਸ ਵੀ ਬਹੁਤ ਸੋਹਣਾ ਤੇ ਬਾਕੀ ਹੈਗੀ ਜਾਣ ਵਾਲੀ ਹੈ।
ਹਾਂਜੀ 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 ਹਾਂਜੀ। ਨਾਲੇ ਇਹਨਾਂ ਦਾ ਇਹ ਆ ਕਿ ਇੱਕ ਦੁੱਧ ਵੀ ਜਿਹੜਾ ਘਰ ਪੀਣ ਵਾਸਤੇ ਚੰਗਾ ਵਾ।
ਤੇ ਥੱਲਿਓਂ ਵੀ ਸਾਫ ਹੈ। ਬਹੁਤ ਚੰਗਾ ਜੀ, ਬਹੁਤ ਚੰਗਾ। ਬਾਕੀ ਵਜਨ ਬੜਾ ਕਾ ਦੇ
ਹਾਂਜੀ ਹਾਂਜੀ। ਵਜਨ ਵੁਜਨ ਬੜਾ, ਕੱਦ ਕੁੱਦ ਵਧੀਆ, ਐ ਚਾਰੂ ਵਸ਼ੀ, ਥਣ ਥੁਣ ਵੀ ਚੰਗਾ ਲੱਗਾ ਵੀਰ ਜੀ।
ਤੇ ਥੱਲਿਓਂ ਚੰਗੀ ਬਣਨੀ। ਹਾਂਜੀ, ਚੰਗੀ ਬਣੂਗੀ ਥੱਲੇ ਤੇ ਠੰਡੀ ਠੁੰਡੀ ਬਾਲੀ ਜ਼ਿਆਦਾ ਹੈ ਜੀ।
ਹਾਂਜੀ ਹਾਂਜੀ, ਠੀਕ ਹੈ ਠੀਕ ਹੈ। ਵੀਰ ਜੀ ਕਿੰਨੇ ਕੁ ਦਿਨ ਖੜੂਗੇ ਫਿਰ?
ਹਾਂਜੀ, ਇਹ ਵੀ ਜੀ 7 ਤੋਂ 8 ਦਿਨ ਲੈ ਜਾਏਗੀ। ਵੇਖੋ ਢਿੱਲਾਂ ਢੁੱਲਾਂ ਬਹੁਤ ਚੰਗੀਆਂ ਨੇ, ਬਹੁਤ ਚੰਗੀ ਬਣਨੀ ਵੈੜ ਵੀ।
ਬਣੂ ਚੰਗੀ ਪਰ ਹਨਾ। ਅੱਜ ਵੀਰ ਉਹਨਾਂ ਨੇ ਤੋਹਫੇ ਹੀ ਲਿਆਂਦੇ ਆ ਜਿਹਨੂੰ ਕਹਿੰਦੇ।
ਇਹ ਗਰਮੀਆਂ ਵਾਲੇ ਸਾਰੇ ਤੋਹਫੇ ਵੀਰ ਜੀ।
ਚਲੋ ਵਧੀਆ ਗੱਲ ਆ ਵੀਰ ਜੀ, ਐਦਾਂ ਲਿਆਈ ਆਓ, ਦੂਜੇ ਤੀਜੇ ਦਿਨ ਐ ਖਿੱਚੀ ਜਾਓ ਕੰਮ ਹੁਣ।
ਹਾਂਜੀ, ਫਰਿੱਜਾਂ ਹੀ ਨੇ ਕਿ। ਹਾਂਜੀ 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 ਵੀਰ ਜੀ।
ਹਾਂਜੀ ਹਾਂਜੀ। ਤੇ ਇਹਦਾ ਫਿਰ ਵੀਰ ਜੀ ਕਰੀਏ ਮੁੱਲ ਜਾਇਜ਼ ਜਾਇਜ਼
ਤੇ ਇਹਦਾ ਮੁੱਲ ਵੀਰ ਜੀ ਤੁਸੀਂ 52 ਕਰਾ ਲਓ, 50 ਕਰਾ ਲਓ, ਇਹ ਜੈਸ ਨੂੰ ਇੱਕੋ ਲਾਸਟ ਗੱਲ 45,000 ਦੀ ਵੈੜ ਦੇ ਦਾਂਗੇ।
45,000 ਦੀ।
ਹਾਂ,
ਬਾਕੀ ਕੋਈ ਵੀਰ ਭਰਾ ਫੋਨ ਲਾਏ ਜਦੋਂ ਇੱਥੇ ਕੋਈ ਹਾਂਜੀ ਹਾਂਜੀ ਹਾਂਜੀ।
ਮੌਕੇ ਤੇ ਮਾਣ ਤਾਨ ਜ਼ਰੂਰ ਹੋਣਗੇ ਵੀਰ ਜੀ, ਮਾਣ ਜ਼ਰੂਰ ਹੋਏਗਾ ਵੀਰਾਂ।
ਆਹ ਵੇਖੋ ਵੀਰ ਜੀ, ਐ ਲਿਆਂਦੀ ਪੂਰੀ ਜਿਹਨੂੰ ਵੱਛੀ ਕਹਿੰਦੇ ਆ, ਜਰਸੀ।
ਆਹ ਵੱਛੀ ਪਹਿਲਣ ਜੇ ਤੇ ਕੋਈ 15-16 ਦਿਨ ਵੱਛੀ ਖੜਦੀ ਤਰੀਕ ਦੇ ਹਿਸਾਬ ਨਾਲ, ਤੇ ਜਰਸੀ ਦੇ ਵਿੱਚ ਕ੍ਰਾਸ ਆ ਤੇ ਵੱਡੀ ਫੁੱਲ ਵਜਣ ਵਾਲੀ ਵੈੜ ਆ, ਬਹੁਤ ਚੰਗੀ ਆ।
ਠੀਕ ਆ ਵੀਰ ਜੀ। ਹਾਂਜੀ, ਐ ਫੁੱਲ ਜਿਹੜਾ ਕੱਦ ਕੁੱਦ ਚੰਗਾ, ਨਿੱਗਰ ਪੂਰੀ ਵਛੀ। ਇੱਕ ਬੰਨੇ ਬੰਦਾ ਖਲੋਏ, ਦੂਜੇ ਬੰਨੇ ਨਹੀਂ ਦੇਖਦਾ ਜੀ।
ਫੇਸ ਦੇਖਦਾ ਨਹੀਂ, ਫੇਸ ਚੈੱਕ ਕਰਾਓ ਵੱਛੀ ਦਾ ਕਿੱਡਾ ਸੋਹਣਾ, ਛੋਟਾ ਕੰਨ ਲੱਗਾ ਵੱਛੀ ਨੂੰ, ਬੂਥੀ ਵੇਖੋ ਕਿੱਡੀ ਸੋਹਣੀ ਲੱਗੀ,
ਫੇਸ ਫੂਸ ਵੀ ਐ ਪੂਰਾ ਵਧੀਆ ਜੀ। ਹਾਂਜੀ ਹਾਂਜੀ ਹਾਂਜੀ। ਬਾਕੀ ਰੰਗਬਾਜ਼ ਬਹੁਤ ਸੋਹਣੀ ਜਿਹੜਾ ਏ ਸਾਂਭੀ।
ਸਾਂਭੀ ਆ ਵੀਰਾਂ ਨੇ ਕਿ।
ਇਹ ਤੇ ਕੋਈ ਸ਼ੌਂਕੀ ਬੰਦੇ ਜਿਹਨੂੰ ਪਤਾ ਵਾ ਨਾ ਬਰੀਡ ਦਾ, ਉਹਨਾਂ ਨੇ ਹੱਥ ਪਾਉਣਾ ਹੈ ਬੰਦੇ।
ਹਾਂਜੀ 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 ਹਾਂਜੀ। ਥੋੜੀ ਜਿਹੀ ਡਰਦੀ ਆ ਵੱਛੀ, ਘੱਟ ਘਰੋਂ ਕੱਢੀ ਕਿਸੇ ਨੇ।
ਹਾਂਜੀ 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 ਹਾਂਜੀ, ਠੀਕ ਹੈ। ਬਾਕੀ ਸਾਂਭੀ ਸੁੰਭੀ ਚੰਗੀ ਕਿਸੇ ਨੇ
ਤੇ ਇਹੋ ਜਿਹੀਆਂ ਵੱਛੀਆਂ ਵੀ ਜੀ ਫਿਰੀਏ ਬਾਜ਼ਾਰ 'ਚ ਪੈਸੇ ਪਾ ਕੇ ਨਹੀਂ ਲੱਭਦੀਆਂ।
ਨਹੀਂ ਜੇ ਲੱਭਦੀਆਂ, ਸਹੀ ਗੱਲ ਜੇ,
ਤੇ ਵੱਛੀ ਵੀ ਜੀ ਜੇ ਤੇ ਪੂਰੀ ਤਿਆਰ ਹੋਈ ਹੋਏ, ਬੱਚਾ ਦਿੱਤਾ ਹੋਏ, ਵੱਛੀ ਹੈਗੀ 85,000 ਦੀ।
ਬਿਲਕੁਲ ਸਹੀ ਗੱਲ ਜੇ। ਤੇ ਵੀਰ ਜੀ ਹੁਣ ਇਹਦਾ ਕਰੀਏ ਐਂਡਲੀ ਵਛੀ ਆ।
ਤੇ ਇਹ ਵੀ ਜੀ ਮਾਣ ਫੁੱਲ ਕਰਾਂਗੇ ਵੀਰ ਦਾ, ਕੋਈ ਚੱਕਰ ਨਹੀਂ ਹੈ।
ਹਾਂਜੀ ਹਾਂਜੀ,
ਜਿਹੜਾ ਵੀ ਵੀਰ ਭਰਾ ਫੋਨ ਲਾਏਗਾ, ਵੱਛੀ ਹੁਣ ਦੇ ਦਾਂਗੇ 75,000 ਦੀ ਜੈਸ ਨੂੰ।
ਚਲੋ ਠੀਕ ਹੈ ਵੀਰ ਜੀ।
ਹਾਂਜੀ ਹਾਂਜੀ।
ਬਾਕੀ ਮਾਨ ਤਾਨ ਜਿਹੜਾ
ਬਾਕੀ ਕੋਈ ਮਾਣ ਤਾਨ ਖੁੱਲੇ ਹੋਣਗੇ, ਜਿੱਥੇ ਵੀ ਜਿਹੜੀ ਵੱਛੀ ਦਾ ਵੀ ਫੁੱਲ ਮਾਣ ਕਰਾਂਗੇ, ਵੀਰ ਕੋਈ ਫੋਨ ਲਾਵੇ, ਪਤਾ ਨਹੀਂ ਕਿੱਥੇ ਸੌਦੇ ਮੁੱਕ ਜਾਣੇ ਨੇ।
ਹਾਂਜੀ ਹਾਂਜੀ ਕਿੱਥੇ ਹੋ ਜਾਣੇ ਆ। ਤੇ ਬਾਕੀ ਵੀਰ ਜੀ ਕਿੰਨੇ ਦਿਨ ਲੈ ਜੂਏ?
ਹਾਂਜੀ ਹਾਂਜੀ। ਦਿਨ ਵੀ ਜੀ 15 ਤੋਂ 16 ਕਰਦੀ ਜੇ ਵੱਛੀ ਇਹ ਜੀ।
ਠੀਕ ਠੀਕ। ਥਣ ਥੁਣ ਐ ਪੂਰਾ ਵਧੀਆ ਲੱਗਾ, ਪਿੱਠ ਪੂਰਾ ਜਿਹਨੂੰ ਕਹਿੰਦੇ ਵੇਖੋ ਕਿੰਨਾ ਚੌੜਾ ਵਾ, ਪੂਰੀ ਪੂਰੀ ਵੱਡੀ ਵਛੀ ਜਿਹਨੂੰ ਕਹਿ ਦਿੰਦੇ ਆ।
ਬਹੁਤ ਵਧੀਆ ਕੁਆਲਿਟੀ ਵਾਲਾ ਥਣ ਲੱਗਾ ਜੀ। ਬੜੀ ਆ ਵੱਛੀ, ਵੱਡੀ ਵੱਛੀ ਆ ਜੀ। ਹਾਂਜੀ ਹਾਂਜੀ।
ਇਹੋ ਵੀਰ ਜੀ ਚਾਰ ਵਛੀਆਂ ਜੀ।
ਵੀਰ ਜੀ ਚਾਰ ਵੈੜਾਂ ਆਪਣੇ ਕੋਲ ਇਸ ਟਾਈਮ ਅਵੇਲੇਬਲ ਨੇ, ਇੱਕ ਸੂਈ ਤੇ ਤਿੰਨ ਗੱਭਣਾਂ।
ਠੀਕ ਹੈ ਠੀਕ ਹੈ।
ਹਾਂਜੀ ਹਾਂਜੀ।
ਬਾਕੀ ਕੋਈ ਵੀਰ ਭਰਾ ਫੋਨ ਲਾਏ, ਵੀਡੀਓ ਤੋਂ ਬਗੈਰ ਵੀ ਵੀਰ ਹੋਣਾ ਕੋਲ ਜਿਹੜੇ ਆ ਜਾਨਵਰ ਹੁੰਦੇ ਹੁੰਦੇ ਆ,
ਮਾਲ ਆਂਦਾ ਜਾਂਦਾ ਰਹਿੰਦਾ ਵੀ ਜੀ, ਇੱਕ ਦੋ ਪਸ਼ੂ ਆਪਣੇ ਕੋਲ ਹੁੰਦਾ ਹੀ ਹੁੰਦਾ ਵਾ, ਕੋਈ ਸੋਇਆ ਕੋਈ ਗੱਭਣ ਆਪਣੇ ਕੋਲ ਹੁੰਦਾ ਹੀ ਆ ਪਸ਼ੂ।
ਹੁੰਦਾ ਹੀ ਹੁੰਦਾ ਵਾ। ਹਾਂਜੀ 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 ਹਾਂਜੀ।
ਹਾਂਜੀ,
ਬਾਕੀ ਅੱਜ ਤੇ ਨਗੀਨੇ ਲਿਆਂਦੇ ਜਿਹੜੇ ਗਰਮੀ ਵਾਲੇ ਚੰਗੇ ਤੋਹਫੇ ਤੋਹਫੇ ਤੋਹਫੇ।
ਗਰਮੀਆਂ ਵਾਲੇ ਤੋਹਫੇ ਨੇ ਜੀ, ਕੋਈ ਟੈਨਸ਼ਨ ਨਹੀਂ ਗਰਮੀ ਇਹਨਾਂ ਨੇ ਨਾ ਕੋਈ ਮਨਾਉਣੀ, ਕੋਈ ਟੈਨਸ਼ਨ ਹੀ ਨਹੀਂ।
ਨਾ ਨਾ ਕੋਈ ਟੈਨਸ਼ਨ ਹੀ ਨਹੀਂ ਤੇ ਇਹ ਫਰਿੱਜਾਂ ਭਾਜੀ ਜਦੋਂ ਮਰਜ਼ੀ ਚੋਵੋ, ਕੋਈ ਗੱਲ ਹੀ ਨਹੀਂ ਤੇ।
ਹਾਂਜੀ, ਥਣ ਭਾਂਡੇ ਪਏ। ਇਹ ਕੋਈ ਸੈਮਸੰਗ ਦੀ ਫਰਿੱਜ, ਕੋਈ LG ਦੀ ਫਰਿੱਜ ਹੈ ਜੀ।
ਬਿਲਕੁਲ ਬਿਲਕੁਲ ਬਿਲਕੁਲ।
ਹਾਂਜੀ ਹਾਂਜੀ
ਹਾਂਜੀ ਹਾਂਜੀ। ਬਾਕੀ ਵੀਰ ਭਰਾ ਬੈਠੇ ਆ ਆਪਣੇ ਆ ਮਸ਼ਹੂਰ ਦਲਾਲ ਜਿਹੜੇ ਆਪਣੇ ਏਰੀਏ ਦੇ ਵੀਰ ਹੋਣੀ।
ਹਾਂਜੀ।
ਸਾਰੇ ਬੈਠੇ ਆ।
ਇਹ ਵੀਰਾਂ ਭਰਾਵਾਂ ਦੇ ਸਿਰ ਤੇ ਆਪਣਾ ਕੰਮ ਚੱਲਦਾ ਜਾਂਦਾ, ਮਾਲ ਬਾਹਰੋਂ ਦਵਾਈ ਜਾਂਦੇ, ਅਸੀਂ ਲਈ ਜਾਂਦੇ, ਵੇਚੀ ਜਾਂਦੇ ਜੀ।
ਬਿਲਕੁਲ ਬਿਲਕੁਲ ਬਿਲਕੁਲ। ਬਿਲਕੁਲ ਬਿਲਕੁਲ ਬਿਲਕੁਲ।
ਹਾਂਜੀ ਹਾਂਜੀ
ਬਾਕੀ ਵੀਰ ਜੀ ਐ ਜਿਹਨੂੰ ਕਹਿੰਦੇ ਆ ਫੁੱਲ ਵਛੀਆਂ ਵੱਡੀਆਂ ਕੱਦ ਵਜਨ ਵਾਲੀਆਂ ਵਾ।
ਹਾਂਜੀ।
ਆਹ ਵੇਖੋ ਵੀਰ ਜੀ, ਵਛੀ ਪੂਰੀ ਐ ਓਕੇ ਰਿਪੋਰਟ। ਬਾਕੀ ਕੋਈ ਵੀਰ ਭਰਾ ਫੋਨ ਲਾਏ, ਪਤਾ ਨਹੀਂ ਕਿੱਥੇ ਹੋ ਜਾਣੀਆਂ ਵਾ।
ਕੋਈ ਨਹੀਂ, ਮਾਨ ਤਾਨ ਵੀਰ ਜੀ ਖੁੱਲੇ ਹਰ ਵਾਰੀ ਕਰੀ ਦੇ ਨੇ, ਮਾਨ ਤਾਨ ਖੁੱਲੇ ਆਪਣੇ।
ਹਾਂਜੀ
ਬਾਕੀ ਪੇਜ ਤੇ ਵੀਡੀਓ ਪਈ ਆ ਆਪਣੀ ਦੂਜੀ, ਪਹਿਲੀ ਵੀਡੀਓ ਪਈ, ਸਾਰਾ ਮਾਲ ਵੇਚ ਗਿਆ ਆਪਣਾ।
ਹਾਂਜੀ ਹਾਂਜੀ ਹਾਂਜੀ। ਬਸ ਠੀਕ ਆ, ਠੀਕ ਆ ਵੀਰ ਜੀ।
ਹਾਂਜੀ ਹਾਂਜੀ, ਇਸ ਟਾਈਮ ਇਹ ਚਾਰ ਵੱਛੀਆਂ ਜੇ ਆਪਣੇ ਕੋਲ।
ਇਹੋ ਵਛੀਆਂ ਜੇ ਫਿਰ? ਚਲੋ ਠੀਕ ਆ ਵੀਰ ਜੀ।
ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹਾਂਜੀ ਹਾਂਜੀ। ਚਲੋ ਠੀਕ ਆ ਵੀਰ ਜੀ, ਆਪਣਾ ਐਡਰੈਸ ਬੋਲ ਦਿਓ ਮਾੜਾ ਜਿਹਾ।
ਐਡਰੈਸ ਵੀ ਜੀ ਆਪਣਾ ਪਿੰਡ ਪੱਡੇ ਜੇ, ਤਹਿਸੀਲ ਡੇਰਾ ਬਾਬਾ ਨਾਨਕ, ਜ਼ਿਲ੍ਹਾ ਗੁਰਦਾਸਪੁਰ, ਤੇ ਨੰਬਰ ਆਪਣਾ 8195817550 ਜੇ, ਤੇ ਨਾਮ ਆਪਣਾ ਜੱਗੀ ਜੇ।
ਹਾਂਜੀ ਹਾਂਜੀ। ਠੀਕ ਆ ਵੀਰ ਜੀ, ਧੰਨਵਾਦ।
ਓਕੇ।